ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੱਤ ਤਰੀਕ, ਦਿਨ ਐਤਵਾਰ, ਮਡਾਲਾ ਗੱਟਾ ਮੁੰਡੀ ਕਾਸੂ ਸਰਦਾਰ ਸੁਖਬੀਰ ਸਿੰਘ ਬਾਦਲ ਪਹੁੰਚ ਰਹੇ ਹਨ। ਇਸ ਕਰਕੇ ਮੁੰਡੀ ਚੋਲੀਆਂ, ਗੱਟਾ ਮੁੰਡੀ ਕਾਸੂ, ਮੁੰਡੀ ਸ਼ਹਿਰਗਾਂ, ਮਡਾਲਾ ਛੰਨਾ, ਚੱਕ ਬਡਾਲਾ, ਜਾਨੀਆਂ ਜਾਨੀਆਂ ਚਾਲ, ਕੋਠਾ ਗੱਟੀ ਰਾਏਪੁਰ, ਕਾਕੜ ਕਲਾਂ, ਕੰਗ ਖੁਰਦ, ਨਵਾਂ ਪਿੰਡ ਖਾਲੇਵਾਲ, ਜਲਾਲਪੁਰ ਸਰਦਾਰ ਵਾਲਾ, ਥੇ ਕੁਸ਼ਲਗੜ੍ਹ ਅਤੇ ਮਹਾਰਾਜਵਾਲਾ ਦੇ ਵਾਸੀਆਂ ਅਤੇ ਹੋਰ ਲਾਗਲੇ ਪਿੰਡਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸਾਰੀਆਂ ਸੰਗਤਾਂ ਉਹਨਾਂ ਦੇ ਵਿਚਾਰ ਸੁਣਨ ਲਈ, ਆਪਦੀ ਦੁੱਖ ਤਕਲੀਫ ਦੱਸਣ ਲਈ ਗੱਟਾ ਮੁੰਡੀ ਕਾਸੂ ਅਤੇ ਮੁ- ਮੁੰਡੀ ਚੋਲੀਆਂ ਵਾਲੇ ਜਿਹੜਾ ਤੋੜ ਹੋਇਆ ਉੱਥੇ ਪਹੁੰਚੋ। ਉੱਥੇ ਜਾ ਕੇ ਆਪਦਾ ਆਪਾਂ ਦੁੱਖ ਦਰਦ ਸੁਣਾਈਏ, ਜੋ ਵੀ ਆ ਕਿ ਉਹਨੂੰ ਜਿੰਨਾ ਵੀ ਉਹਨਾਂ ਕੋਲੋਂ ਤਿਲ ਫੁੱਲ ਸਰੂਗਾ ਉਹ ਦੇਣਗੇ ਉਹ, ਤੇ ਬਾਕੀ ਆਪਾਂ ਉਹਨਾਂ ਨਾਲ ਉਹਨਾਂ ਨੂੰ ਦੱਸੀਏ ਵੀ ਸਾਡੀਆਂ ਆਹ ਤਕਲੀਫਾਂ ਹਨ। ਇਹ 'ਚ ਕੋਈ ਪਾਰਟੀ ਪਾਰਟੀ ਬਾਜੀ ਨਹੀਂ, ਬਿਲਕੁਲ ਆਪਣੇ ਹਿਸਾਬ ਨਾਲ ਸਾਰੇ ਬੰਦੇ ਆਪਾਂ ਪਹੁੰਚੀਏ ਤੇ ਉੱਥੇ ਉਹਨਾਂ ਨੂੰ ਆ- ਉਹਨਾਂ ਦੇ ਵਿਚਾਰ ਸੁਣੀਏ ਤੇ ਸੁਣ ਕੇ ਆਪਾਂ ਉਹਨਾਂ ਨੂੰ ਆਪਦੀਆਂ ਸਾਰੀਆਂ ਦੁੱਖ ਤਕਲੀਫਾਂ ਦੱਸੀਏ। ਇਸ ਕਰਕੇ ਅੱਜ ਸੱਤ ਤਰੀਕ, ਦਿਨ ਐਤਵਾਰ, ਸਤ- ਆਪਣੇ ਉੱਥੇ ਗੱਟਾ ਮੁੰਡੀ ਕਾਸੂ ਪਹੁੰਚ ਕੇ ਤੇ ਕਿਰਪਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।